ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਅੱਜ ਆਪਾਂ ਛੱਡ ਰਹੇ ਹਾਂ ਬਈ ਪਾਣੀ। ਆ ਗਈ ਆਪਣੀ ਲੇਬਰ। ਕੱਦੂ ਵਾਸਤੇ ਫੋਨ ਆਇਆ ਉਹਨਾਂ ਦਾ ਸਵੇਰੇ ਛੇ ਵਜੇ, ਇੱਕ ਕਿੱਲਾ ਰਹਿ ਗਿਆ, ਇੱਕ ਕਿੱਲਾ ਲਾ ਕੇ ਆ ਜੂਗੇ ਆਪਾਂ, ਸਵੇਰ ਨੂੰ ਆ ਜੂਗੇ। ਆਪਾਂ ਨੇ ਪਾਣੀ ਛੱਡ ਦੇਣਾ ਅੱਜ, ਚਾਰ ਵਜੇ ਲਾਈਟ ਆਊਗੀ। ਚਾਰ ਵਜੇ ਜੇ ਦੇਖਦੇ ਹਾਂ, ਪਰਲਾ ਬੋਰ ਰੇਤਾ ਕੱਢ ਰਿਹਾ ਇੱਕ ਬੋਰ, ਜੇ ਚੱਲ ਗਿਆ ਠੀਕ ਹੈ, ਚਲਾ ਕੇ ਦੇਖੂਗੇ ਪਹਿਲਾਂ ਉਹਨੂੰ ਖੋਲ ਕੇ, ਜੇ ਸਾਫ਼ ਹੋ ਗਿਆ ਫਿਰ ਤਾਂ ਚਲਾਉਂਗੇ, ਨਹੀਂ ਫਿਰ ਇੱਕੇ ਚਲਾਉਂਗੇ ਬਾਈ। ਤੇ ਦੂਈ ਮੈਂ ਰਾਤ ਨੂੰ ਬਾਰਾਂ ਵਜੇ ਆਊਗੀ, ਪਰਲੀ ਮੈਂ ਚਾਰ ਵਜੇ ਆਉਣੀ ਹੈ। ਬਾਕੀ ਹੁਣ ਆਪਾਂ ਲਿਆਉਂਦੇ ਰੂਟਾਵੇਟਰ ਦਾ ਗੁੱਲਾ ਛੋਟਾ ਏ, ਥੋੜ੍ਹਾ ਲੰਬਾ ਲਿਆਉਂਦੇ ਆਪਾਂ ਜਾ ਕੇ। ਪਹਿਲਾਂ ਸੱਟ ਦੇ ਹਿਸਾਬ ਨਾਲ ਤਾਂ ਨਾ ਉਹ ਖਰਾਬ ਬਈ, Holland ਦੀ ਲਿੰਕਾਂ ਲੰਬੀਆਂ, ਉਹਦੇ ਮੰਨਦਾ ਨਹੀਂ ਹੈ ਪੂਰਾ ਪੂਰਾ ਜਾਂ ਕੰਮ ਸਰੂ ਜਾਂ ਬਸ ਊਂ ਚੱਲ ਜਾਂਦਾ ਕੰਮ, ਬਾਕੀ ਖਤਰਾ ਹੀ ਹੈ, ਡਰੇ ਰਹਿੰਦਾ। ਦਿਖਾਉਂਦੇ ਤੁਹਾਨੂੰ। ਆਹ ਰੱਖ ਲਈ ਗੱਡੀ ਮੈਂ ਆਪਾਂ ਨੇ ਗੁੱਲੇ ਦੋਏ। ਆਹ ਨਵਾਂ ਲਿਆਂਦਾ ਤਾ ਆਪਾਂ ਨੇ ਪਹਿਲਾਂ ਨਾ, ਇਹਦੇ ਇਹ ਖਰਾਬ ਹੋ ਗਏ ਤੇ ਇਹਦਾ ਮੂੰਹ ਖੁੱਲ੍ਹ ਗਿਆ ਤਾ, ਫਿਰ ਕ੍ਰੋਸ ਤੋੜੀ ਜਾਂਦਾ ਤਾ ਇਹ ਵਾਰ ਵਾਰ। ਫਿਰ ਆਪਾਂ ਨੇ ਕਣਕ 'ਚ ਨਵਾਂ ਲਿਆਂਦਾ ਤਾ, ਸੱਤ ਸੌ ਰੁਪਏ ਦਾ ਕ੍ਰੋਸ ਹੈ, ਸੋਲਾਂ ਸੌ ਰੁਪਏ ਦਾ ਇਹ ਸਾਰਾ ਆ ਗਿਆ ਤਾ। ਅਤੇ ਮੈਂ ਵੀ ਦੁਬਾਰਾ ਜੇ ਇੱਕ ਵਾਰ ਕ੍ਰੋਸ ਟੁੱਟ ਗਿਆ, ਵੱਧ ਵਿੱਚ ਪੈ ਜਾਣਾ ਵੀ ਸਾਰਾ ਕੰਪਲੀਟ ਹੀ ਲੈ ਲਿਆ ਤਾ ਆਪਾਂ ਨੇ। ਹੁਣ ਆਪਾਂ ਦੇਖਦੇ ਹਾਂ ਵੀ ਮੇਰੀ ਤਾਂ ਸਲਾਹ ਹੈ ਵੀ ਆਪਾਂ ਰੂਟਾਵੇਟਰ ਕਿੰਨੀ ਵਾਲਾ ਲਿਆਉਂਦੇ ਹਾਂ ਆਪਾਂ ਨਵਾਂ ਹੁਣ, ਕਿ ਇਹਦਾ ਕ੍ਰੋਸ ਹੁਣ ਗੈਲ ਦਾ ਹੀ ਹੈ ਰੂਟਾਵੇਟਰ, ਜਦ ਦਾ ਰੂਟਾਵੇਟਰ ਲਿਆਂਦਾ ਵਾ ਉਹਦੇ ਬਾਅਦ ਚੇਂਜ ਨਹੀਂ ਕਰਿਆ, ਗੈਲ ਦਾ ਹੀ ਚੱਲ ਰਿਹਾ ਇਹ। ਵੀ ਬਦਲਣਾ ਤਾਂ ਹੀ ਹੈ, ਇਹ ਤਾਂ ਆਪਾਂ ਨੇ ਨਵਾਂ ਹੀ ਲਿਆਂਦਾ, ਹੁਣ ਇਹ ਲਿਆਉਂਦੇ ਆਪਾਂ ਨਵਾਂ। ਇਹ ਆਪਾਂ ਨੂੰ ਛੇ ਕੁ ਇੰਚ ਲੰਬਾ ਚਾਹੀਦਾ ਬਈ। ਚਲੋ ਲਿਆਉਂਦੇ ਆਪਾਂ ਜਾ ਕੇ ਹੁਣ ਦੁਪਹਿਰੇ ਦੁਪਹਿਰੇ ਇੰਨੇ ਚਾਰ ਵਜੇ ਲਾਈਟ ਆ ਜਾਣੀ, ਫਿਰ ਆਪਾਂ ਚਲਾਉਂਗੇ ਮੋਟਰ। ਹੂੰ ਕਿਆ ਕੈਨ ਰੱਖ ਤੇਲ ਦੀ, ਹਾਂ ਨਾਲੇ ਤੇਲ ਦੀ ਕੈਨ ਭਰਾ ਲਿਆਉਂਗੇ ਬਈ ਆਪਾਂ। ਕੈਨ ਇੱਕ ਕੱਲ੍ਹ ਪਾਈ ਹੈ, ਇੱਕ ਆਹ ਰੱਖ ਦਿਓ ਅੱਗੇ ਰੱਖ ਦੇ ਇੱਥੇ, ਇੱਥੇ ਠੀਕ ਰਹੂਗੀ, ਠੀਕ ਨਹੀਂ ਉਹ ਹੈ ਸੋ ਰੱਖ ਦਿਓ ਉਰੇ। ਖੜਾਸਣ ਪਹੁੰਚ ਗਏ ਬਈ ਆਪਾਂ। ਬਾਕੀ ਸਾਹਮਣੇ ਦੇਖੋ ਬੱਦਲ ਜਾਂ ਕਹਿਰ ਜਿਹੀ ਉੱਠ ਰਹੀ ਹੈ, ਬਾਕੀ ਹਵਾ ਬਹੁਤ ਚੱਲ ਰਹੀ ਹੈ, ਪੂਰਾ ਚੱਲ ਰਿਹਾ ਦੱਬ ਕੇ। ਕੱਢੂਗਾ ਬੱਦਲ, ਤੇਲ ਪਾਉਣਾ ਤਾਂ ਆਪਾਂ ਨੇ ਦੁਬਾਰਾ ਫਿਰ।
ਦੁਕਾਨ ਤੇ ਜਾਣਾ ਪੈਣਾ, ਨਹੀਂ ਆਪਾਂ ਨੂੰ ਬਾਈ ਤੇ ਪਵਾ ਲੈਂਦੇ, ਫਿਰ ਦਿੱਕਤ ਆਊਗੀ। ਲਓ ਵੀ ਤੇਲ ਪਵਾ ਲਈਏ ਆਪਾਂ, ਪੈਂਤੀ ਸੌ ਰੁਪਏ ਦਾ ਆਊਗਾ ਮੈਂ। ਲਓ ਜੀ ਭਰ ਗਈ ਕੈਨ ਪੈਂਤੀ ਸੌ ਰੁਪਏ ਦੀ। ਲਓ ਜੀ ਪਹੁੰਚ ਗਏ ਆਪਾਂ ਸਾਹਾ। ਇਹ ਦੇਖੋ ਮੀਂਹ ਪਿਆ ਬਾਹਰ ਆ ਬਾਈ, ਕਿੰਨਾ ਪਾਣੀ ਖੜਿਆ। ਜਦ ਮੈਂ ਕਹਿ ਰਿਹਾ ਤਾਂ ਮੈਂ ਬੱਦਲੀ ਜੀ ਹੋ ਰਹੀ ਮਹਾ। ਇੱਧਰ ਦੁਕਾਨ ਆ, ਦੁਕਾਨ ਕਿੰਨੇ ਪਾਣੀ ਖੜਿਆ ਬਈ। ਗੱਡੀ ਲਾਨੇ ਦੇਖ ਕੇ ਆਪਾਂ ਉਹ ਉੱਥੇ ਲਾ ਜੀ। ਦੇਖੋ ਕਿੰਨਾ ਪਾਣੀ ਖੜਿਆ ਬਈ, ਸੋਹਣੀ ਬਾਰਿਸ਼ ਹੋਈ ਐ ਐਨ ਦੱਬਗਾਰ। ਇਹ ਉਹ ਦੁਕਾਨ ਆ ਜੀ, ਉਰੇ ਤੇ ਲੈਣਾ ਆਪਾਂ ਨੇ ਗੁੱਲਾ। ਸ਼ਕਤੀਮਾਨ ਇਹ ਅੱਠ ਫੁੱਟਾ, ਇਹ ਦਸ ਫੁੱਟਾ ਮੈਨੂੰ ਲੱਗਦਾ। ਦੋ ਚਾਰ ਛੇ ਅੱਠ ਦਸ। ਇਹ ਕੰਪਨੀ ਦਾ ਜੀ ਸ਼ਕਤੀਮਾਨ।
ਇਹ ਪਾਈਪ ਲਈਏ ਬਈ ਆਪਾਂ ਨੇ ਦੋ, ਇਹ ਪਾਈਪ ਚੇਂਜ ਹੋ ਜਾਣਗੇ ਦੋਨੋਂ। ਵੈਲਡਿੰਗ ਵਾਲਾ ਉਹ ਖਰਾਦ ਵਾਲਾ ਚੇਂਜ ਕਰ ਦੇਗਾ, ਆਪਾਂ ਕਰਾਵਾਂ ਬਾਈ। ਲੋ ਵੀ ਲੈ ਲਿਆ ਆਪਾਂ ਨੇ ਗੁੱਲਾ। ਪਹਿਲਾਂ ਪਾਈਪ ਦੇ ਦੇ ਸੀ ਨਾ ਬਈ, ਕਹਿ ਰਿਹਾ ਪਾਈਪ ਬਦਲਵਾ ਲੈ, ਪਾਈਪ ਤੇਰਾਂ ਸੌ ਰੁਪਏ ਕੇ ਦੇ। ਫੇਰ ਉਰਾ ਉਹ ਪਾਣੀ ਵਾਲਾ ਕਹਿ ਰਿਹਾ ਸੰਝ ਨੂੰ ਦੇਊਂਗਾ ਬਈ। ਮੈਂ ਸੰਝ ਨੂੰ ਕੌਣ ਆਵਾਗਾ ਲੈਣ? ਫਿਰ ਕਹਿ ਰਿਹਾ ਕ੍ਰੋਸ ਵੀ ਖਰਾਬ ਹੋ ਸਕਾ, ਕ੍ਰੋਸ ਕੱਢ ਕੇ ਫੜਾਗਾ ਨਿਊ ਫਲਾਣਾ ਢਿਕੜਾ। ਮੈਂ ਰਹਿਣ ਦੇ, ਤੇਰੀ ਨੀਤੋਂ ਨਹੀਂ ਪਾਣੀ ਦੀ ਬਈ। ਬਾ ਫਿਰ ਮੈਂ ਜੀ ਆਪਣਾ ਸ਼ਹਿਰ ਮੈਂ ਵੀ ਦੇਊਂਗਾ ਉੱਥੇ, ਫਿਰ ਮੈਂ ਉਸਨੇ ਵੀ ਸੌ ਨਖਰੇ ਕਰਨੇ, ਜੋ ਨਿਊ ਨਹੀਂ ਪੜਨੇ ਦਾ ਨਿਊ ਹੋਆ ਨਿਊ ਹੋਆਗਾ। ਜੇ ਦੁਬਾਰਾ ਮਹਾਂ ਵਾਪਸ ਆਣਾ ਪੜ ਗਿਆ ਤੇਲ ਫੂਕੂੰਗਾ ਮਹਾਂ ਦੁਬਾਰਾ। ਬਸ ਸ਼ਾਫਟੋ ਲੈ ਲਈ, ਹਾਫ ਸ਼ਾਫਟ तेईस सौ रुपये कह रहा था भाई, तेईस सौ में अपन ने तेरह सौ रुपये दिए हुए थे। इस वहाँ फिर पीछे कह रह गया भाई, वहाँ इससे तो मैं वही दे दे, वहाँ कंपनी की तो है। फिर अपन ने वही ले ली, कंपनी की है भाई। ਕੰਮ ਆ ਜਾਈ फिर अपना ਅੱਗੇ ਲੈਣਾ ਤਾਂ ਹੋਈ ਆ ਸੁਪਰ ਸੀਡਰ ਆਪਣਾ ਰੂਟਾਵੇਟਰ ਲੈਂਗੇ। ਨੌ ਫੁੱਟਾ ਰੂਟਾਵੇਟਰ ਸ਼ਕਤੀਮਾਨ ਦਾ ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਰੁਪਏ ਦਾ ਬਈ। ਨੌ ਫੁੱਟਾ ਪੜਿਆ ਇਸ ਪਾ, ਸਾਢੇ ਅੱਠ ਫੁੱਟੇ ਵੀ ਪੜੇ ਆ, ਸੱਤ ਫੁੱਟੇ ਵੀ ਪੜੇ ਆ, ਨੌ ਫੁੱਟੇ ਦਾ ਰੇਟ ਹੈ ਅੜਤਾਲੀ ਹਜ਼ਾਰ, ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ। ਕਹਿ ਰਿਹਾ ਰੂਟਾਵੇਟਰ ਲੈ ਜਾ, ਮੈਂ ਰੂਟਾਵੇਟਰ ਜੀਰੀ ਜੀਰੀ ਦਾ ਕੱਦੂ ਕਰਨਾ ਵਾ, ਹੈ ਰੂਟਾਵੇਟਰ ਕਿਆ ਕਰਨਾ ਵਾ, ਡੇਢ ਲੱਖ ਰੁਪਇਆ ਲਾਵਾਂਗੇ ਮੈਂ। ਬੋਰ ਦਿਖਾ ਰਿਹਾ ਰੇਤਾ, ਤਾਂ ਡੇਢ ਲੱਖ ਰੁਪਇਆ ਮੈਂ ਰੂਟਾਵੇਟਰ ਪਾ ਲਵਾ। ਚਲੋ ਦੇਖਦੇ ਹਾਂ ਜਾ ਕੇ ਮੋਟਰ ਪਾ ਬਈ। ਲਾਈਟ ਵੀ ਜਾਣੀ ਆ ਚਾਰ ਵਜੇ, ਟਾਈਮ ਵੀ ਢਾਈ ਵੱਜ ਗਏ ਤਕਰੀਬਨ ਦੋ ਵੀਹ ਹੋ ਗਏ। ਚੱਲਦੇ ਆਪਾਂ ਘਰ ਨੂੰ ਹੁਣ, ਸਿੱਧੇ ਆਪਾਂ ਘਰਾਂ ਜਾ ਕੇ ਰੁਕੂਗੇ। ਲਓ ਜੀ, ਆਪਾਂ ਨੇ ਕੂਲੈਂਟ ਵੀ ਲੈ ਲਿਆ। ਸੁੱਖੂ ਕਹਿ ਰਿਹਾ ਤਾ ਕੂਲੈਂਟ ਲੈ ਗਏ, ਕੂਲੈਂਟ ਲੈ ਗਏ। ਕੱਲ੍ਹ ਵੀ ਕਹਿ ਰਿਹਾ ਤਾ, ਕੱਲ੍ਹ ਭੁੱਲ ਗਏ। ਚਲੋ ਬਈ, ਆਪਾਂ ਨੇ ਬਈ ਉਹ ਪਾਈਪਲਾਈਨ ਦਾ ਟੁਕੜਾ ਬੰਨ ਤਿਆ ਰੇਜਰ ਲਾ ਕੇ ਨਾ ਮੂਹਰੇ, ਨਾਲ ਤਾਂ ਰੇਤੇ ਦਾ ਪਤਾ ਰਹੂਗਾ ਵੀ ਰੇਤਾ ਕਿੰਨਾ ਚੱਕ ਰਿਹਾ, ਕਿਆ ਹਿਸਾਬ ਕਿਤਾਬ ਹੈ। ਕਦੀ ਮਾਂ ਪਾਈਪਲਾਈਨ ਭਰ ਜਾ ਤਲੇ ਵਾਲੀ, ਇਸ ਕਰਕੇ ਆਪਾਂ ਨੇ ਪਾਈਪਲਾਈਨ ਦਾ ਟੁਕੜਾ ਬੰਨ ਗਿਆ, ਖੇਤ ਮਾ ਗੇਰਤਿਆ। ਉੱਪਰ ਤੇ ਤਲੇ ਨੂੰ ਜਾਉਂਗੇ ਆਪਾਂ ਲਾਂਦੇ ਵੇ, ਪਹਿਲਾਂ ਇਸ ਖੇਤ ਮਾ ਹੀ ਛੱਡਾਂਗੇ ਆਪਾਂ ਪਾਣੀ। ਬਾਕੀ ਰਾਤ ਨੂੰ ਦੂਈ ਲਾਈਨ ਮਾ ਵੀ ਆ ਜਾਣੀ, ਉਹ ਚੱਲ ਜੂਗਾ ਫਿਰ ਰਾਤ ਨੂੰ। ਆਣੇ ਵਾਲੀ ਲਾਈਟ ਦਿਖਾਨੇ ਤੁਹਾਨੂੰ ਫਿਰ। ਕਰਤਿਆ ਚੱਲਦਾ ਬਈ, ਲਾਈਟ ਆ ਗਈ। ਹੋਇਆ ਤਾਂ ਹੈ ਪਾਣੀ ਸਾਫ਼ ਜਾ ਬਈ। ਆਹ ਦੇਖੋ, ਪਹਿਲਾਂ ਤਾਂ ਬਹੁਤ ਗੰਦਲ ਚੱਕ ਰਿਹਾ ਤਾ, ਰੇਤਾ ਵੀ ਕੱਢ ਰਿਹਾ ਤਾ। ਉਦਣ ਬਹੁਤ ਰੇਤਾ ਕੱਢਿਆ। ਖੈਰ ਦਸ ਪੰਦਰਾਂ ਮਿੰਟ ਹੋ ਗਏ ਚੱਲਦੇ ਨੂੰ, ਪਾਣੀ ਸਾਫ਼ ਹੋ ਗਿਆ, ਦੇਖੋ ਚਿੱਟਾ ਹੋ ਗਿਆ। ਨਹੀਂ ਲਾਲ ਪਾਣੀ ਕੱਢ ਰਿਹਾ ਤਾ ਜਦ ਚੱਲਿਆ ਐਨ। ਜਿੱਦਣ ਪਹਿਲਾਂ ਚਲਾਇਆ ਪਰਸੋਂ, ਉਹ ਉੱਥੇ ਰੇਜਰ ਮਾ ਲਾਲ ਪਾਣੀ ਦਾ ਰੇਤਾ। ਦੇਖੋ ਦਿਖਾਨਾ ਤੁਹਾਨੂੰ, ਇਹ ਦੇਖੋ ਕਿੰਨੀ ਜਗ੍ਹਾ ਮੈਂ ਖਾਸੀ ਟੱਕੀ ਮੈਂ ਰੇਤਾ ਹੀ ਰੇਤਾ ਜਿਹਾ ਕਰਤਿਆ। ਦੇਖਿਓ, ਇਹ ਦੇਖੋ, ਇਹ ਰੇਤਾ ਪਿਆ ਸਾਰਾ, ਇਹ ਪੜਤ ਸੀ ਯਾਰ ਜਾਂ ਉਹ ਮਹਾਂ ਤੱਕ, ਉਹ ਉੱਥੇ ਰੇਜਰ ਬਦਲੇ ਗਿਆ, ਸਾਰੇ ਮਾ ਰੇਤਾ ਹੀ ਆ। ਉਹ ਦੇਖੋ, ਬਾਕੀ ਖਾਸੀ ਟੱਕੀ ਮੈਂ ਫਿਰ ਗਿਆ। ਖੈਰ ਚੱਲ ਤਾਂ ਠੀਕ ਰਿਹਾ ਹੁਣ ਤੱਕ। ਬਾਕੀ ਬੰਦ ਕਰਕੇ ਦੁਬਾਰਾ ਚਲਾ ਕੇ ਦੇਖੂਗੇ ਵੀ ਗੰਦਲ ਚੱਕੂਗਾ ਜਾਂ ਨਹੀਂ।
ਪਹਿਲਾਂ ਵੀ ਲੱਗ ਗਿਆ ਤਾਂ ਗੰਦਲ ਦਿਖਾਣ ਬਈ ਆਹ, ਫਿਰ ਵਿੱਚ ਨੂੰ ਸਾਫ਼ ਹੋ ਗਿਆ ਤਾਂ ਆਪੇ, ਜਾਂ ਚਲਾਏ ਕਰਾਂ ਤੇ ਗੰਦਲ ਠਾਏ ਕਰਾ ਤਾ, ਲਾਲ ਪਾਣੀ ਕੱਢੇ ਕਰਾ ਤਾ। ਕਹੀਂ ਤੇ ਫੁੱਟਿਆ ਵਾ, ਮਤਲਬ ਜਹਾਂ ਤੇ ਜਹਾਂ ਹੀ ਮੋਟਰ ਚੱਲ ਰਹੀ ਹੈ ਇਸਕੀ ਵਹਾਂ ਤੱਕ ਰੇਤੇ ਕਾ ਭਰ ਗਿਆ ਬਈ ਇਹ ਸਾਰਾ। ਮੋਟਰ ਕੱਢੀ ਤੀ ਆਪਾਂ ਨੇ ਇਸਕੀ, ਬੜੀ ਔਖੀ ਨਿਕਲੀ ਮੋਟਰ ਵੀ, ਤਲੇ ਰੇਤੇ ਮਾ ਜਾਮ ਹੋ ਰਹੀ ਸੀ, ਚੋਟਾਂ ਮਾਰ ਮੂਰ ਕੇ ਥੋੜ੍ਹਿਆਂ ਗੱਲ ਪਲੇਟ ਪਾ ਫੇਰ ਨਿਕਲੀ। ਇਹ ਵੀ ਇਸਮਾ ਜੇ ਪੈਪ ਪਾਣੇ ਕੀ ਸੋਚਾਂ, ਪੈਪ ਨਹੀਂ ਪੈਂਦਾ ਇਸਮਾ, ਇਸ ਕਰਕੇ ਆਪਾਂ ਘੱਟੋ ਚਲਾਵਾਂਗੇ ਇਸ ਨੂੰ, ਬੰਦੋ ਰੱਖਾਂਗੇ। ਪਹਿਲਾਂ ਵੀ ਆਪਾਂ ਨੇ ਉਹ ਸਾਲ ਪਿੱਛੇ ਹੀ ਚਲਾਇਆ ਬਾਈ ਤਕਰੀਬਨ, ਕਣਕਾਂ ਮਾ ਆਪਾਂ ਨੇ ਚਲਾਇਆ ਹੀ ਨਹੀਂ ਹੈ, ਖੜੇ ਹੀ ਤਾਂ ਇਸੀ ਕਰਕੇ ਵੀ ਕੋਈ ਇਤਬਾਰ ਨਹੀਂ ਹੈ, ਕਿਉਂ ਪੈਪ ਤਾਂ ਪੈਣਾ ਨਹੀਂ ਹੈ ਵੀ, ਜ਼ਿਆਦਾ ਚਲਾ ਕੇ ਫਾਇਦਾ ਨਹੀਂ ਹੈ, ਇਸ ਕਰਕੇ ਚਲਾਇਆ ਨਹੀਂ ਤਾਂ ਕਿ ਪੈਪ ਪੈਂਦਾ ਨਹੀਂ ਇਸ ਮਾ। ਪਰਾਂ ਹੈ ਡੋਲ ਪਾ ਮਿੱਟੀ ਲਾ ਰਹੇ ਬਈ ਪਾ, ਮਾੜੀ ਮਾੜੀ ਮਿੱਟੀ ਲਾ ਦਈਏ, ਬਾਕੀ ਫਿਰ ਚੇਪਾ ਲੱਗ ਜੂਗਾ। ਦੇਖੋ ਦੱਬ ਲੇਗਾ ਸੁੱਖੂ ਕਿੱਲੀ, ਥੋੜੀ ਸੀ ਰਹਿ ਗਈ ਬਾਈ, ਲਾ ਦੀ ਧੂੜ, ਠਾ ਦੀ ਧੂੜ ਗੱਭਰੂ ਨੇ ਧੂੜ। ਐ ਸੁੱਖੂ ਰਹਿ ਗਈ ਥੋੜੀ ਸੀ ਬਸ, ਲੱਗ ਗਈ ਹੈ ਨੀ। ਇੱਕ ਝੁੱਟੀ ਦਾ ਕੰਮ ਹੈ। ਅੱਧੇ ਕਿੱਲੇ ਮੈਂ ਪਾਣੀ ਫਿਰ ਗਿਆ ਬਾਈ, ਪਰ ਲਾਈਟ ਹੋ ਗਈ ਖਰਾਬ, ਲਾਲ ਬੱਤੀ ਦਿਖਾ ਰਿਹਾ ਆਟੋਮੈਟਿਕ। ਦੇਖੋ ਇੱਕ ਫੇਸ ਮਾ ਤਿੰਨ ਸੌ ਸੱਠ ਇਕਾਹਠ ਦਿਖਾ ਰਿਹਾ ਇੱਕ ਮਾ, ਇੱਕ ਮਾ ਦੋ ਸੌ ਉਨੱਤੀ, ਦੋ ਸੌ ਅੱਠ, ਦੋ ਸੌ ਅੱਠ, ਇਹ ਮਾ ਦੋ ਸੌ ਛੇ, ਦੋ ਸੌ ਪੰਜ। ਲਾਈਟ ਖਰਾਬ ਹੋ ਗਈ ਬਾਈ, ਬੰਦ ਹੈ।
ਲਾਲ ਬੱਤੀ ਦਿਖਾ ਰਿਹਾ ਉਹ ਵੀ।
ਹਾਂ, ਉਰੇ ਵੀ ਲਾਈਟ ਉਹਦੇ ਘੱਟ ਵੱਧ ਦਿਖਾ ਰਿਹਾ।
ਲਾਲ ਬੱਤੀ ਦਿਖਾ ਰਿਹਾ।
ਇਸ ਬਟਨ ਤੇ ਬਾਈ ਅਲੱਗ-ਅਲੱਗ ਫੇਸ ਮਾ ਲਾਈਟ ਦਿਖਾ ਦੇ ਆਇਓ ਵੀ ਕਿਸ ਫੇਸ ਮਾ ਕਿਤਨੀ ਲਾਈਟ ਹੈ।
ਖਰਾਬ ਹੋ ਗਈ ਪਿੱਛੇ।
ਉਸਕਾ ਆਇਓ ਪਿੱਛੇ ਤੇ ਖਰਾਬ ਹੋ ਗਈ ਲਾਈਟ, ਢੱਕਣ ਦੰਨੇ ਲਾ।
ਆਪਾਂ ਹੁਣ ਮੱਥਾ ਟੇਕ ਲਈਏ ਬਾਈ। ਸੁੱਖੂ ਮੱਥੇ ਟੇਕਣੇ ਨੂੰ ਲਿਆ ਦਲੀਆ, ਮਿੱਠੇ ਚੌਲ। ਆਪਾਂ ਮੱਥਾ ਟੇਕ ਲਈਏ ਹੁਣ ਹੋਰ ਪਾ ਹੱਥ ਧੋ ਕੇ। ਹੂੰ ਲਓ ਜੀ, ਆਪਾਂ ਹੱਥ ਪੈਰ ਧੋ ਲਈਏ, ਪਰ ਟੇਕਦੇ ਆ ਮੱਥਾ, ਫਿਰ ਮਿੱਠੇ ਚੌਲ ਲੈ ਕੇ ਆਇਆ ਸੁੱਖੂ। ਆਏ ਹਾਏ, ਆਹ ਮਿੱਟੀ ਲਾਇਆ ਡੋਲ ਪਾਉ।
ਕਿਹੜੀ?
ਉਹ ਤਿੰਨ ਕਨਾਲ ਵਾਲੀ ਉਹ
ਹੂੰ।
ਜਿਹੜੀ ਜਿਹੜੀ ਛੋਟੇ ਵਾਲੀ।
ਹੂੰ।
ਅੱਛਾ, ਪਰਲੀ ਪਾਵਾਂ। ਮੱਥਾ ਟੇਕ ਲਈਏ ਬਾਈ ਹੁਣ ਖਵਾਜਾ ਬੱਲੀ ਪਾ। ਵਾਹਿਗੁਰੂ। ਚੱਪਲਾਂ ਕੱਢ ਦੇ। ਲਓ ਜੀ, ਟੇਕ ਲਿਆ ਮੱਥਾ ਆਪਾਂ ਨੇ। ਲਓ ਬਈ, ਆਪਾਂ ਨੇ ਇੱਧਰ ਢੱਕਣ ਲਾ ਤਿਆ, ਇੱਧਰ ਵਾਲੀ ਮੋਟਰ ਕਰਤੀ ਚੱਲਦੀ, ਆਟੋਮੈਟਿਕ ਕਰਤੇ ਤਾਂ ਔਨ ਸੁੱਖੂ ਨੇ। ਉਹ ਢੱਕਣ ਰਹਿ ਗਿਆ ਤਾਂ ਹੱਦੀ ਪਲਾਣੇ ਤੇ ਲਾ ਦਿਆ। ਪੌਦ ਪਾ ਬੰਨਦੀ ਆਪਾਂ ਨੇ ਪਾਈਪ ਲਾਈਨ, ਸਵੇਰੀ ਰੇਜਰ ਲਾ ਦੂਗਾ ਬਸ ਸੁੱਖੂ। ਲਾਈਟ ਅੱਠ ਵਜੇ ਜਾਊਗੀ ਸਵੇਰੀ ਤਾਂ।